ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜਿੰਨੀਆਂ ਵੀ ਕਲੈਕਸ਼ਨਾਂ ਮੈਂ ਵੀਡੀਓ ਵਿੱਚ ਐਡ ਕੀਤੀਆਂ ਨੇ, ਸਾਰੀਆਂ ਹੈਵੀ ਨੇ, ਦੁਪੱਟੇ ਹੈਵੀ ਨੇ, ਸ਼ਰਟ ਹੈਵੀ ਨੇ ਤੇ ਕੁਛ ਨਾਲ ਜਿਹੜੇ ਬਾਟਮ ਦਾ ਫੈਬਰਿਕ ਆਏਗਾ ਉਹ ਵੀ ਪੂਰਾ ਹੈਵੀ ਆਏਗਾ। partywear ਕਲੈਕਸ਼ਨਾਂ ਨੇ ਸਾਰੀਆਂ ਜਿੰਨੀਆਂ ਵੀ ਅੱਜ ਦੀ ਵੀਡੀਓ ਦੇ ਵਿੱਚ ਨੇ। ਤੁਸੀਂ ਇਹਨਾਂ ਬਾਰੇ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਸਾਰੇ ਹੀ ਸੂਟ ਜਿਹੜੇ ਨੇ weddingspecial ਨੇ, ਵਿਆਹਾਂ ਸ਼ਾਦੀਆਂ 'ਤੇ ਪਾਉਣ ਵਾਲੇ ਨੇ। ਕਾਫੀ ਸੂਟਾਂ ਵਿੱਚ ਜਿਹੜੇ ਕਿ ਰੰਗ ਤਿੰਨ ਤਿੰਨ ਚਾਰ ਚਾਰ ਹੈਗੇ ਨੇ, ਪਰ ਜਿਹੜੇ ਕੁਝ ਸੂਟ ਆਉਣਗੇ ਉਹਨਾਂ ਵਿੱਚ ਤੁਹਾਨੂੰ ਸਿੰਗਲ ਸਿੰਗਲ ਹੀ ਰੰਗ ਮਿਲੇਗਾ, ਜਿਵੇਂ ਕਿ ਇਹ ਵਾਲੇ ਸੂਟ। ਜ਼ਿਆਦਾਤਰ ਸੂਟ ਜਿਹੜੇ ਨੇ ਉਹ ਤੁਹਾਨੂੰ ਹੈਂਡ ਵਰਕ ਦੇ ਨਾਲ ਮਿਲਣਗੇ। ਇਹਨਾਂ ਸੂਟਾਂ ਵਿੱਚ ਤੁਹਾਨੂੰ ਤਿੰਨ ਰੰਗ ਮਿਲ ਜਾਣਗੇ। ਅੱਜ ਕੱਲ੍ਹ ਸ਼ਿਮਰ ਅਤੇ ਔਰਗੈਂਜ਼ਾ ਅਤੇ ਜਿਹੜੇ ਨੇ ਫੈਬਰਿਕ ਨੇ ਬਹੁਤ ਜ਼ਿਆਦਾ ਟਰੈਂਡ ਕਰ ਰਹੇ ਨੇ, ਕਿਉਂਕਿ ਵਿੰਟਰ ਸੀਜ਼ਨ ਆ ਗਿਆ ਅਤੇ ਵਿੰਟਰ ਵਿੱਚ ਇਹਨਾਂ ਫੈਬਰਿਕਸ ਦੀ ਜਿਹੜੀ ਹੈਗੀ ਖੂਬ ਧੁੰਮਾਂ ਰਹਿੰਦੀਆਂ ਨੇ। ਵਿਆਹਾਂ ਸ਼ਾਦੀਆਂ 'ਤੇ ਪਾਉਣ ਵਾਲੇ ਸਪੈਸ਼ਲ ਸੂਟ ਨੇ। ਸਾਰੇ ਹੀ ਜਿਹੜੇ ਸੂਟ ਨੇ ਉਹ ਅਵੇਲੇਬਲ ਨੇ। ਤੁਸੀਂ ਅਗਰ ਸਟੇਟਸ ਵੇਖਣਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਅਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਸੂਟਾਂ ਦੀ, ਜਵੈਲਰੀ ਦੀ, ਹੈਂਡਬੈਗਸ ਦੀ ਜਾਂ ਹੋਮ ਅਸੈਸਰੀ, ਜਿਹੜੀ ਹੋਮ ਫਰਨਿਸ਼ਿੰਗ ਦਾ ਸਮਾਨ ਹੁੰਦਾ ਉਹਦੇ ਲਈ, ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜਾ ਕਿ ਡੇਲੀ ਜਿਹੜੀਆਂ ਵੀ ਮੈਂ ਅਪਡੇਟਸ ਕਰਾਂਗੀ ਸੂਟਾਂ ਦੀਆਂ, ਜਵੈਲਰੀ ਦੀਆਂ, ਬੈੱਡ ਸ਼ੀਟਸ ਹੋ ਗਈਆਂ, ਤਾਂ ਉਹ ਤੁਹਾਨੂੰ ਜਿਹੜੀਆਂ ਨੇ ਉੱਥੇ ਫਿਰ ਸ਼ੋਅ ਹੋ ਜਾਇਆ ਕਰਨਗੀਆਂ ਅਤੇ ਜਿਹੜੇ ਆ ਕਿ ਗਰੁੱਪ ਦੇ ਵਿੱਚ ਤੁਹਾਨੂੰ ਅਪਡੇਟ ਜਿੰਨੀਆਂ ਵੀ ਸੂਟਾਂ ਦੀਆਂ ਹੋਣਗੀਆਂ ਆ ਜਾਇਆ ਕਰਨਗੀਆਂ। ਸੂਟ ਹਰ ਰੇਂਜ ਵਿੱਚ ਹਰ ਤਰ੍ਹਾਂ ਦੇ ਹੈਗੇ ਨੇ, ਤੁਸੀਂ ਜਿਸ ਵੀ ਰੇਂਜ ਵਿੱਚ ਬੋਲੋਗੇ ਤੁਹਾਨੂੰ ਸੂਟ ਮਿਲ ਜਾਣਗੇ। ਹੁਣ ਵਿੰਟਰ ਆ ਰਹੀ ਹੈ ਅਤੇ ਇਸ ਦੇ ਲਈ ਪਸ਼ਮੀਨਾ, ਵੈਲਵਟ ਅਤੇ ਵਿਆਹਾਂ ਸ਼ਾਦੀਆਂ ਵਾਲੇ ਨਵੇਂ ਨਵੇਂ ਸੂਟ ਆ ਰਹੇ ਨੇ। ਵੀਡੀਓ ਵਿੱਚ ਅੱਜ ਬਹੁਤ ਜ਼ਿਆਦਾ ਕਲੈਕਸ਼ਨਾਂ ਨਹੀਂ ਐਡ ਹੋ ਪਾਈਆਂ। ਨੈਕਸਟ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਹੋਰ ਬੈਸਟ ਅਤੇ ਸੋਹਣੀਆਂ ਨਵੀਆਂ ਨਵੀਆਂ ਕਲੈਕਸ਼ਨਾਂ ਆਈਆਂ ਨੇ ਉਹ ਵੀ ਐਡ ਕਰਦੇ ਹਾਂ। ਇਹ ਜਿਹੜੇ ਸੂਟ ਹੁਣ ਚੱਲ ਰਹੇ ਨੇ ਪਿਓਰ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਪ੍ਰਿੰਟਡ ਸੂਟ ਨੇ। ਇਹ ਤੁਹਾਨੂੰ ਪਰ ਮੀਟਰ ਦੇ ਹਿਸਾਬ ਨਾਲ ਸੂਟ ਮਿਲਣਗੇ। ਜਿੰਨੇ ਵੀ ਤੁਸੀਂ ਪਰ ਮੀਟਰ ਲੈਣਾ ਚਾਹੁੰਦੇ ਹੋ ਤੁਹਾਨੂੰ ਇਹਨਾਂ ਵਿੱਚ ਮਿਲ ਜੇਗਾ। ਪਿਓਰ ਪਸ਼ਮੀਨਾ ਹੈ, ਪ੍ਰਿੰਟਡ ਹੈ, ਜਿਵੇਂ ਦੇ ਪ੍ਰਿੰਟ ਤੇ ਸ਼ੋਅ ਹੋ ਰਹੇ ਨੇ ਸੇਮ ਐਜ਼ it is ਆਉਣਗੇ। ਅੱਗੇ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.